ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਟਰੱਕਾਂ ਵਾਲੇ ਵੀਰਾਂ ਦੇ ਲਈ ਵੱਡੀ ਮੁਸੀਬਤ ਬਣੀ ਹੋਈ ਹੈ, ਖਾਸ ਕਰਕੇ ਕੈਲੀਫੋਰਨੀਆ ਦੀ ਗੱਲ ਕੀਤੀ ਜਾਵੇ ਤਾਂ ਸਤਾਰਾਂ ਹਜ਼ਾਰ ਸੀਡੀਐਲ ਵਾਲਿਆਂ ਨੂੰ ਲੈਟਰਾਂ ਕੱਢੀਆਂ ਗਈਆਂ ਸੀਗੀਆਂ। ਛੇ ਸੌ ਪੰਜ ਹਜੇ ਵੀ ਬਰਕਰਾਰ ਹੈਗੀ ਹੈ ਕਿ ਟਰੱਕ ਚਲਾਇਆ ਜਾਵੇ ਜਾਂ ਫਿਰ ਨਾ ਚਲਾਇਆ ਜਾਵੇ। ਇਹ ਸਾਰੇ ਮਸਲੇ ਦੇ ਉੱਪਰ ਟਰੱਕਾਂ ਵਾਲਿਆਂ ਦੀ ਕੀ ਸਥਿਤੀ ਹੈਗੀ ਹੈ, ਟਰੱਕਾਂ ਵਾਲੇ ਵੀਰ ਕੀ ਸੋਚਦੇ ਹੈਗੇ ਨੇ, ਸਾਡੇ ਨਾਲ ਇੱਕ ਟਰੱਕ ਡਰਾਈਵਰ ਨੇ, ਉਹਨਾਂ ਨੇ ਰਾਬਤਾ ਕਾਇਮ ਕੀਤਾ ਹੈਗਾ, ਗੱਲਬਾਤ ਕਰਦੇ ਹਾਂ ਕਿ ਕੀ ਸਿਨੈਰੀਓ ਚੱਲ ਰਿਹਾ ਹੈਗਾ ਜਾਂ ਕਿਸ ਪ੍ਰਕਾਰ ਸੋਚਦੇ ਹੈਗੇ ਨੇ ਟਰੱਕ ਵਾਲੇ ਵੀਰ। ਗੱਲਬਾਤ ਸ਼ੁਰੂ ਕਰਦੇ ਹਾਂ। ਬਾਈ ਜੀ, ਸਵਾਗਤ ਹੈ, ਤੁਸੀਂ ਕਾਲ ਕੀਤੀ ਸਾਨੂੰ, ਇਹ ਸਾਰਾ ਕੁਝ ਦੱਸਣ ਦੇ ਲਈ ਤੁਹਾਡਾ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਚੰਦ ਸਾਹਿਬ, ਕੀ ਹਾਲ ਚਾਲ?
ਵਧੀਆ ਭਾਜੀ, ਵਧੀਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਇਹੀ ਜਾਣਨਾ ਚਾਹਾਂਗਾ ਕਿ ਤੁਸੀਂ ਟਰੱਕ ਚਲਾ ਰਹੇ ਹੋ ਜਾਂ ਫਿਰ ਟਰੱਕ ਚਲਾਉਣਾ ਛੱਡ ਦਿੱਤਾ ਜੀ?
ਅ ਜੀ ਚਲਾਉਣਾ ਛੱਡਤਾ ਜੀ।
ਅੱਛਾ, ਕੀ ਕਾਰਨ ਬਣ ਗਏ ਭਾਜੀ?
ਆ ਕਾਰਨ ਜੀ ਸਭ ਤੋਂ ਵੱਡਾ ਇਹੀ ਹੈ ਕਿ ਆਪਣਾ ਜਿਹੜੇ ਸਾਰੇ ਮੇਰੇ ਵੀਰਾਂ ਦੇ ਜਿਹਦੇ ਵਿੱਚ ਸਤਾਰਾਂ ਹਜ਼ਾਰ ਤੋਂ ਲਾਇਸੈਂਸ ਨੂੰ ਆਈ ਸੀ ਲੈਟਰ ਕੈਂਸਲੇਸ਼ਨ ਦੀ, ਤੇ ਉਹਦੇ ਕਰਕੇ ਜੀ ਬਈ ਡਰ ਦੇ ਮਾਹੌਲ ਕਰਕੇ ਜੀ ਉਹ ਛੱਡ ਦਿੱਤਾ।
ਪਰ ਹੁਣ ਜਿਸ ਤਰੀਕੇ ਦੇ ਨਾਲ ਡੀਐਮਵੀ ਵਾਲੇ ਕਹਿ ਰਹੇ ਨੇ ਕਿ ਦੋ ਮਹੀਨੇ ਦੀ ਐਕਸਟੈਂਸ਼ਨ ਦੇ ਦਿੱਤੀ ਹੈ, ਤਾਂ ਫਿਰ ਵੀ ਟਰੱਕ ਵਾਲੇ ਵੀਰ ਨਹੀਂ ਚਲਾ ਰਹੇ ਟਰੱਕ?
ਅਹ ਨਹੀਂ ਚੰਦ ਸਾਹਿਬ, ਗੱਲ ਪਤਾ ਕਿੱਦਾਂ ਆ ਕਿ ਵੀ ਉਹ ਕੋਈ ਕਲੀਅਰ ਫੈਕਟ ਨਹੀਂ ਹੈਗਾ ਨਾ। ਅਹ ਸ਼ਾਇਦ ਜਿੱਦਾਂ ਡੀਐਮਵੀ ਵੱਲੋਂ, ਜਿੱਦਾਂ ਕੁਛ ਆਪਣੇ ਜਿੱਦਾਂ ਬੇਕਰਸਫੀਲਡ ਵੱਲੋਂ ਕੁਛ ਜਿਹੜੀ ਆਪਣੇ ਜਥੇਬੰਦੀਆਂ ਉਹਨਾਂ ਵੱਲੋਂ ਸੂ ਕੀਤਾ ਗਿਆ ਸੀ ਡੀਐਮਵੀ ਨੂੰ ਕਿ ਵੀ ਤੁਹਾਡਾ ਕਸੂਰ ਆ ਕਿ ਤੁਸੀਂ ਉਸ ਟਾਈਮ ਕਿਉਂ ਨਹੀਂ ਤਰੀਕ ਮੈਚ ਕਰਕੇ ਜਿਹਨਾਂ ਕੋਲ ਜਿੰਨਾ ਵੈਲਿਡ ਵਰਕ ਪਰਮਿਟ ਜਾਂ ਕੋਈ ਹੋਰ ਲੀਗਲ ਪ੍ਰੈਜ਼ੈਂਸ ਡਾਕੂਮੈਂਟ ਹੈਗਾ, ਤੁਸੀਂ ਕਿਉਂ ਨਹੀਂ ਲਾਇਸੈਂਸ ਦਿੱਤੇ ਨਾ। ਤੇ ਸ਼ਾਇਦ ਮੈਨੂੰ ਲੱਗਦਾ ਉਹਦੇ ਕਰਕੇ ਇਹਨਾਂ ਨੇ ਦੋ ਮੰਥ ਐਕਸਟੈਂਸ਼ਨ ਦਿੱਤੀ ਸੀ ਕਿ ਅਸੀਂ ਥੋੜਾ ਟਾਈਮ ਸਾਨੂੰ ਹੋਰ ਦਿਓ, ਅਸੀਂ ਇਹਦੇ ਬਾਰੇ ਵਿਚਾਰ ਕਰਾਂਗੇ ਤੇ ਕੀ ਕਰਨਾ ਕੀ ਨਹੀਂ ਕਰਨਾ। But F M C S C ਦੇ ਜਿਹੜੇ ਆਪਣੇ ਪ੍ਰਧਾਨ ਸਾਹਿਬ ਹੈਗੇ ਆ ਸੈਨ ਡਫੀ ਔਰ ਉਹਨਾਂ ਨੇ ਪੋਸਟ ਕੀਤਾ ਸੀ ਕਿ ਬਈ ਅਸੀਂ ਛੇ ਜਨਵਰੀ ਨੂੰ ਹੀ ਤੁਹਾਡੇ ਲਾਇਸੈਂਸ ਕੈਂਸਲ ਮੰਨਾਂਗੇ। ਤੇ ਤਾਂ ਕਰਕੇ ਹੁੰਦਾ ਕਿਉਂਕਿ ਬਾਕੀਆਂ ਜਿਹੜੀਆਂ ਸਟੇਟਾਂ ਹੈਗੀਆਂ ਉਹ ਲਾਈਕ ਰੈੱਡ ਸਟੇਟਾਂ ਜਿਹੜੀਆਂ ਹੈਗੀਆਂ, ਉਹ ਹਜੇ ਵੀ ਮਤਲਬ ਉਹਨਾਂ ਦਾ ਸਾਥ ਦਿੰਦੀਆਂ ਨਾ। ਹੁਣ ਡਰ ਇਹ ਲੱਗਦਾ ਆ ਕਿ ਜੇਕਰ ਅਸੀਂ ਉਹ ਸਟੇਟਾਂ ਵਿੱਚ ਜਾਂਦੇ ਆ, ਜੇ ਫੋਰ ਐਗਜ਼ਾਮਪਲ ਲਾ ਲਓ ਸਾਡਾ ਕੋਈ ਕਸੂਰ ਵੀ ਨਹੀਂ ਹੁੰਦਾ, ਵੈਸੇ ਲਾ ਲਓ ਜੇ ਸਾਨੂੰ ਪੁੱਲ ਓਵਰ ਵਗੈਰਾ ਕੋਈ ਕਰਦੇ ਆ ਤੇ ਉਹਦੇ ਵਿੱਚ ਸਾਡਾ ਲਾਇਸੈਂਸ ਵੈਲਿਡ ਉਹ ਮੰਨਦੇ ਆ ਕਿ ਨਹੀਂ ਮੰਨਦੇ, ਕਿਉਂਕਿ ਉਹ ਕਹਿ ਵੀ ਸਕਦੇ ਕਿ ਨਹੀਂ, ਅਸੀਂ ਤੁਹਾਡਾ ਲਾਇਸੈਂਸ ਵੈਲਿਡ ਨਹੀਂ ਮੰਨਦੇ ਨਾ।
ਜੀ।
ਤੇ ਇਸ ਕਰਕੇ ਅਸੀਂ ਜਾਈਦਾ ਨਹੀਂ ਹੈਗਾ, ਉਸ ਟਰੱਕ ਥੋੜਾ ਜਿਹਾ ਅਵੋਇਡ ਕਰਦੇ ਆ ਬਾਕੀ ਸਟੇਟਾਂ ਜਾਣ ਵਾਸਤੇ।
ਇੱਕ ਇੱਕ ਤਾਂ ਇੱਕ ਤਾਂ ਭਾਜੀ ਇਹ ਚੀਜ਼ ਹੋ ਗਈ ਕਿ ਇਸ ਕਰਕੇ ਨਹੀਂ ਜਾਂਦੇ, ਦੂਜਾ ਆਈਸ ਦਾ ਵੀ ਤੇ ਡੰਡਾ ਬਰਕਰਾਰ ਹੈਗਾ ਨਾ। ਜਿਸ ਤਰੀਕੇ ਦੇ ਨਾਲ ਵੱਖ-ਵੱਖ ਸਟੇਟਾਂ ਦੇ ਵਿੱਚ ਟਰੱਕਾਂ ਵਾਲਿਆਂ ਨੂੰ ਵੀਰਾਂ ਨੂੰ ਰੋਕ ਕੇ ਅ, ਪੁੱਛਗਿੱਛ ਕੀਤੀ ਜਾ ਰਹੀ ਹੈ, ਹੁਣ ਤਾਂ ਸਿੱਧਾ ਇਹ ਪੁੱਛਦੇ ਆ ਕਿ ਤੁਹਾਡਾ ਸਟੇਟਸ ਦੱਸੋ ਕੀ ਹੈ, ਲਾਇਸੈਂਸ ਤਾਂ ਅਗਲੇ ਬਾਅਦ ਚ ਲੈਂਦੇ ਨੇ। ਇਹ ਵੀ ਡਰ ਤਾਂ ਹੈਗਾ ਵੱਡੀ ਪੱਧਰ ਤੇ।
ਜੀ ਬਿਲਕੁਲ ਜੀ, ਆਪਣੇ ਨਾ ਮੇਰੇ ਕੁਛ ਆਪ ਬਹੁਤ ਕਲੋਜ਼ ਫਰੈਂਡ ਹੈ, ਉਹਨਾਂ ਨਾਲ ਅਹ, ਕਈਆਂ ਨਾਲ ਹੋਇਆ ਇੱਕ ਦੋ ਵਾਰੀ ਵਾਕਿਆ ਕੁਛ ਕੁ ਸਟੇਟਾਂ 'ਚ। ਉਹ ਉਹਨਾਂ ਨੇ ਜਦੋਂ ਸਕੇਲ ਤੇ ਗਏ ਤੇ ਉਹਨਾਂ ਨੇ ਮਤਲਬ ਉਹਨਾਂ ਨੂੰ ਲਾਇਸੈਂਸ ਦੀ ਬਜਾਏ ਸਿੱਧਾ ਉਹਦਾ ਸਟੇਟਸ ਹੀ ਪੁੱਛ ਲਿਆ ਕਿ ਬਈ ਤੁਹਾਡਾ ਸਟੇਟਸ ਕੀ ਆ ਇੱਥੇ ਨਾ।
ਜੀ।
ਤੇ ਹਾਂਜੀ, ਹੁਣ ਜਿੱਦਾਂ ਲਾ ਲਓ ਕਿ ਬਈ ਉਹ ਜਿਹੜੇ ਮੇਰੇ ਫਰੈਂਡ ਨੂੰ ਪੁੱਛਿਆ ਸੀ ਕਿ ਚਲੋ ਉਹਦਾ ਇਦਾਂ ਸੀ ਕਿ ਉਹਦਾ ਕੇਸ ਪਾਸ ਹੋਇਆ ਸੀ, ਉਹਦਾ ਜਿਹੜਾ ਵਰਕ ਪਰਮਿਟ ਸੀ ਉਹ ਕੇਸ ਦੇ ਰਿਗਾਰਡਿੰਗ ਨਵਾਂ ਸੀ ਨਾ, ਤੇ ਇਸ ਕਰਕੇ ਉਹਨੂੰ ਜਾਣ ਦਿੱਤਾ ਗਿਆ। ਹੁਣ ਜੇ ਲਾ ਲਓ ਕਿ ਕੋਈ ਹੋਰ ਬੰਦਾ ਜਿਹਦਾ ਅਸਾਈਲਮ ਪੈਂਡਿੰਗ ਹੈਗਾ ਆ, ਤੇ ਜੇ ਉਹ ਜਾਂਦਾ ਤੇ ਉਹਦਾ ਆਪਾਂ ਅਹ, ਕਹਿ ਨਹੀਂ ਸਕਦੇ ਕਿ ਉਹਨਾਂ ਨੂੰ ਛੱਡਦੇ ਆ ਕਿ ਨਹੀਂ ਛੱਡਦੇ ਨਾ।
ਜੀ ਜੀ ਜੀ। ਤੇ ਭਾਜੀ ਇਹ ਸਾ ਜਿਵੇਂ ਹੁਣ ਤੁਸੀਂ ਵੀ ਟਰੱਕ ਚਲਾਉਂਦੇ ਸੀਗੇ, ਤੁਸੀਂ ਕਾਫੀ ਸਾਲ ਹੋ ਗਏ ਤੁਹਾਨੂੰ ਅਮਰੀਕਾ ਦੇ ਵਿੱਚ ਤੁਸੀਂ ਟਰੱਕ ਚਲਾਇਆ ਹੈਗਾ ਹੈ।
ਹਾਂਜੀ ਹਾਂਜੀ।
ਤੇ ਫਿਰ ਹੁਣ ਕਿੱਦਾਂ ਚੱਲਦਾ ਹੈ? ਕਿਉਂਕਿ ਪਰਿਵਾਰ ਜੁੜੇ ਹੁੰਦੇ ਨੇ, ਕ- ਕਈਆਂ ਦੀਆਂ ਫੈਮਲੀਆਂ ਇੱਥੇ ਹੈਗੀਆਂ ਨੇ, ਕਈ ਕਈ PUNJAB ਨੀਝ ਲਾ ਕੇ ਤੱਕ ਰਹੇ ਹੁੰਦੇ ਆ ਕਿ ਅਸੀਂ ਧੀ ਪੁੱਤ ਬਾਹਰ ਭੇਜਿਆ ਹੈਗਾ, ਉਹਨੇ ਡਾਲਰ ਭੇਜਣੇ ਆ, ਅਸੀਂ ਸੌ ਕੰਮ ਕਾਰ ਕਰਨੇ ਆ। ਤੇ ਫਿਰ ਸਥਿਤੀ ਕੀ ਹੈਗੀ ਹੈ, ਕਿਸ ਤਰੀਕੇ ਦੇ ਨਾਲ ਕੰਮ ਕਾਰ ਚੱਲ ਰਿਹਾ ਜੀ?
ਅਹ ਜੀ ਬਿਲਕੁਲ ਜੰਡ ਸਾਹਿਬ, ਇਹ ਦੇਖੋ ਪਤਾ ਕੀ ਆ, ਹਰ ਕਿਸੇ ਦਾ ਵੱਖੋ ਵੱਖੀ ਆ। ਹੁਣ ਚਲੋ ਜੇ ਆਪਾਂ ਕਹਿ ਦਈਏ ਕਿ ਵੀ ਸਾਨੂੰ ਕੋਈ ਸਮਾਂ ਹੋ ਗਿਆ ਜਿਹੜਾ ਅਸੀਂ ਪੈਸਾ ਇੰਡੀਆ ਤੋਂ ਇੱਥੇ ਅਸੀਂ ਲਾ ਕੇ ਆਏ ਸੀ, ਚਲੋ ਅਸੀਂ ਉਹ ਪੂਰਾ ਕਰ ਦਿੱਤਾ ਨਾ, ਜਾਂ ਕੁਝ ਸੇਵਿੰਗ ਹੋਣਗੇ ਸਾਡੇ ਕੋਲ, ਤੇ ਬਟ ਫਿਰ ਵੀ ਉਹਦੇ ਬਾਅਦ ਵੀ ਅਸੀਂ ਕਹਿੰਦੇ ਆ ਕਿ ਬਹੁਤ ਹਾਰਡ ਆ, ਕਿਉਂਕਿ ਹੁਣ ਮੈਂ ਵੀ ਟਰੱਕ ਛੱਡ ਕੇ ਤੇ ਆਪਣਾ ਕੋਈ ਉਬਰ ਲਿਫਟ ਜਾਂ ਹੋਰ ਜਿਹੜੀਆਂ ਐਪਾਂ ਹੈਗੀਆਂ ਉਹ ਕਰੀਦੀਆਂ ਨਾ, ਤੇ ਉਹਦੇ ਵਿੱਚ ਆਪਣਾ ਗੁਜ਼ਾਰਾ ਕਰਨਾ ਬਹੁਤ ਔਖਾ ਹੋਇਆ ਪਿਆ। ਭਾਵੇਂ ਤੇ ਫੈਮਿਲੀ ਆ ਚਾਹੇ ਤੇ ਇਕੱਲਾ ਬੰਦਾ, ਖਰਚੇ ਤੇ ਤਕਰੀਬਨ ਸਾਰਿਆਂ ਦੇ ਹੈਗੇ ਹੀ ਆ, ਗੱਡੀਆਂ ਨੇ, ਫੋਨ ਨੇ, ਹੋਰ ਛੋਟੇ ਮੋਟੇ ਖਰਚੇ ਵਾਧੂ ਨੇ ਨਾ।
ਜੀ।
ਤੇ ਪਲੱਸ ਦੂਜੀ ਗੱਲ ਇਹ ਹੈ ਕਿ ਬਈ ਹੁਣ ਜਿਹੜੇ ਨਵੇਂ ਆਏ ਨੇ, ਜਿਨ੍ਹਾਂ ਨੇ ਹੁਣ ਸਾਲ ਡੇਢ ਸਾਲ ਹੋਇਆ, ਜਿਨ੍ਹਾਂ ਨੇ ਹੁਣੀ ਰੀਸੈਂਟਲੀ ਲਾ ਲਓ ਟਰੱਕ ਦਾ ਲਾਇਸੈਂਸ ਲਿਆ ਜਾਂ ਉਹਨਾਂ ਨੂੰ ਕੋਈ ਲੈਟਰ ਆ ਗਈ, ਉਹਨਾਂ ਦਾ ਔਖਾ ਆ, ਕਿਉਂਕਿ ਹਰ ਇੱਕ ਬੰਦੇ ਨੇ ਆਪਣੇ ਟਰੱਕ ਦੇ ਹਿਸਾਬ ਨਾਲ ਆਪਣੇ ਖਰਚੇ ਰੱਖੇ ਹੁੰਦੇ ਕਿ ਚਲੋ ਯਾਰ ਮੈਂ ਮਿਨੀਮਮ ਸੱਤ ਤੋਂ ਅੱਠ ਹਜ਼ਾਰ ਕਮਾਨਾ, ਤਿੰਨ ਤੋਂ ਚਾਰ ਹਜ਼ਾਰ ਡਾਲਰ ਹਰ ਇੱਕ ਬੰਦੇ ਦਾ ਖਰਚਾ ਹੈਗਾ ਆ, ਤੇ ਚਲੋ ਤਿੰਨ ਚਾਰ ਹਜ਼ਾਰ ਡਾਲਰ ਮੈਂ ਸੇਵ ਕਰਾਂਗਾ।
ਜੀ।
ਬਟ ਜੇ ਹੁਣ ਅਗਰ ਅਸੀਂ ਉਬਰ ਲਿਫਟ ਦੀ ਗੱਲ ਕਰੀਏ ਤੇ ਉਹਦੇ ਵਿੱਚ ਕੋਈ ਫਿਕਸ ਤੁਹਾਡੀ ਨਹੀਂ ਹੈਗੀ ਆ। ਜੇ ਅਗਰ ਆਪਾਂ ਕਹਿ ਦਈਏ ਦਿਹਾੜੀ ਲੱਗਣ ਤੇ ਆਈਏ ਤੇ ਤਿੰਨ ਸੌ ਦੀ ਵੀ ਲੱਗ ਜਾਂਦੀ, ਨਹੀਂ ਲੱਗਣ ਤੇ ਆਈਏ ਤੇ ਪੂਰਾ ਦਿਨ ਲਾ ਕੇ ਵੀ ਸੌ ਦੀ ਨਹੀਂ ਬਣਦਾ।
ਮੈਂ ਮੈਂ ਇਹੀ ਪੁੱਛਣਾ ਚਾਹੁੰਦਾ ਸੀਗਾ ਕਿ ਟਰੱਕ ਦੇ ਵਿੱਚ ਤਾਂ ਚਲੋ ਇੱਕ ਫਿਕਸ ਅਮਾਉਂਟ ਬੰਦਾ ਗਿਣ ਲੈਂਦਾ, ਛੇ ਹਜ਼ਾਰ, ਸੱਤ ਹਜ਼ਾਰ, ਅੱਠ ਹਜ਼ਾਰ, ਤਾਂ ਗੇੜੇ ਦੇ ਹਿਸਾਬ ਦੇ ਨਾਲ ਕਿਸੇ ਵੇਲੇ ਵੱਧ ਘੱਟ ਜਾਂਦੀ ਹੈ। ਜਦੋਂ ਤੁਸੀਂ ਲੋਕਲ ਰਹਿ ਕੇ ਉਬਰ ਲਿਫਟ ਚਲਾ ਰਹੇ ਹੋ ਤਾਂ ਕਿਉਂਕਿ ਸਾਰੇ ਬੰਦੇ ਜਿਹੜੇ ਹੁਣ ਉਬਰ ਲਿਫਟ ਤੇ ਹੋ ਗਏ, do dash ਤੇ ਹੋ ਗਏ, ਤੇ ਕੰਮ ਕਿੰਨੇ ਕੁ ਘਟੇ ਹੈਗੇ? ਕੰਮ ਆ ਜਾਂਦੇ ਆ ਜਾਂ ਫਿਰ ਇਦਾਂ ਹੀ ਚੱਲਦੇ ਆ, ਕਦੀ ਲੱਗ ਗਈ ਦਿਹਾੜੀ, ਕਦੀ ਨਾ ਲੱਗੀ?
ਹਾਂਜੀ, ਬਸ ਉਹ ਜ਼ਿਆਦਾ ਤੁਸੀਂ ਲਾਓ ਕਿ ਅੱਸੀ ਪਰਸੈਂਟ ਨਾ ਲੱਗਣ ਵਾਲੀ ਗੱਲ ਹੈਗੀ ਆ, ਕਿਉਂਕਿ ਅਹ, ਜਿਹੜੀ ਉਬਰ ਲਿਫਟ ਕੰਪਨੀ ਹੈਗੀ ਇਹ ਥਰਡ ਪਾਰਟੀ ਐਪ ਹੈਗੀ ਹੈ ਨਾ। ਤੇ ਜਦੋਂ ਅਹ, ਲਾ ਲਓ ਕਿ ਉਹਨਾਂ ਨੂੰ ਵੀ ਪਤਾ ਕਿ ਹੁਣ ਅਹ, ਲਾ ਲਓ ਕਿ ਜੇ ਦਸ ਬੰਦੇ ਪੰਦਰਾਂ ਬੰਦੇ ਟਰੱਕ ਤੋਂ ਹਟ ਕੇ ਆ ਰਹੇ, ਉਹ ਸਾਰੇ ਉਬਰ ਲਿਫਟ ਦੀ ਐਪ ਬਣਾ ਰਹੇ ਆ ਨਾ, ਤੇ ਉਹਨਾਂ ਦੇ ਡਰਾਈਵਰ ਐਡ ਹੀ ਹੋ ਰਹੇ ਆ, ਨਾ ਕਿ ਘਟ ਰਹੇ ਆ।
ਜੀ।
ਹੁਣ ਤੁਸੀਂ ਇੱਕ ਨਾਰਮਲ ਕੋਈ ਵੀ ਆਪਣੀ ਐਪ ਖੋਲ ਕੇ ਦੇਖੋਗੇ, ਜਿੱਥੇ ਤੁਸੀਂ ਆਪਣੀ ਗੱਡੀ ਪਾਰਕ ਲਾ ਕੇ ਵੇਟ ਕਰਦੇ ਹੁੰਦੇ ਕਾਲ ਦੀ, ਉੱਥੇ ਤੁਹਾਡੇ ਨਾਲ ਵੀਹ ਤੋਂ ਪੱਚੀ ਡਰਾਈਵਰ ਖੜੇ ਹੁੰਦੇ ਆ, ਪੰਦਰਾਂ ਦਸ ਇੰਨੇ ਆਲਮੋਸਟ ਕਾਰਾਂ ਤੁਹਾਡੇ ਆਲੇ ਦੁਆਲੇ ਖੜੀ ਹੁੰਦੀਆਂ ਨਾ।
ਹੂੰ। ਹੂੰ।
ਤੇ ਹੁਣ ਤੁਸੀਂ ਲਾ ਲਓ ਕਿ ਉਹਨਾਂ ਨੇ ਕੀ ਕੀਤਾ ਹੋਇਆ ਕਿ ਬਈ ਲਾ ਲਓ ਕਿ ਫੋਰ ਐਗਜ਼ਾਮਪਲ ਕਈ ਵਾਰ ਇੱਦਾਂ ਹੋ ਜਾਂਦਾ, ਜੇ ਮੈਨੂੰ ਲਾ ਲਓ ਕਿ ਦਸ ਮੀਲਾਂ ਦੀ ਕਾਲ ਆਈ ਤੇ ਦਸ ਡਾਲਰ, ਕਈ ਵਾਰ ਇੱਦਾਂ ਹੁੰਦੇ ਪੰਦਰਾਂ ਮੀਲਾਂ ਦੀ ਕਾਲ ਆਉਂਦੀ ਆ ਤੇ ਅੱਠ ਨੌ ਨਾ।
ਹੂੰ।
ਤੇ ਉਹ ਕੋਈ ਫਿਕਸ ਰੇਟ ਨਹੀਂ ਹੈਗਾ, ਮਤਲਬ ਦੋ ਤਿੰਨ ਚਾਰ ਡਾਲਰ, ਹੁਣ ਲਾ ਲਓ ਕਿ ਚਾਰ ਚਾਰ ਪੰਜ ਪੰਜ ਛੇ ਛੇ ਅੱਠ ਅੱਠ ਨੌ ਨੌ ਡਾਲਰ ਦੀ ਕਾਲ ਕਰਕੇ ਆਪਾਂ ਕੀ ਕਰਾਂਗੇ, ਕੀ ਸੇਵ ਕਰਾਂਗੇ, ਕੀ ਸੋਚਾਂਗੇ ਕਿ ਛੇ ਮਹੀਨੇ ਸਾਲ ਚਲਾ ਕੇ ਉਬਰ ਅਸੀਂ ਕੀ ਕਰ ਲਾਂਗੇ ਨੈਕਸਟ ਨਾ।
ਬਿਲਕੁਲ।
ਉਹ ਤੇ ਡਿਪੈਂਡ ਆ।
ਇੱਕ ਇੱਕ ਹਾਂ, ਇੱਕ ਤਾਂ ਭਾਜੀ ਇਹ ਵੀ ਹੈ ਨਾ, ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਛੇ ਸੱਤ ਸਾਲ ਹੋ ਗਏ ਤੁਹਾਨੂੰ ਟਰੱਕ ਚਲਾਉਂਦਿਆਂ ਨੂੰ। ਜਿਹੜੇ ਬੰਦੇ ਨੂੰ ਇੰਨੇ ਸਾਲ ਟਰੱਕ ਚਲਾਉਂਦਿਆਂ ਨੂੰ ਹੋ ਗਏ ਹੋਣ, ਉਹਨੂੰ ਔਖਾ ਵੀ ਤਾਂ ਲੱਗਦਾ ਲੋਕਲ ਕੰਮ ਕਰਨਾ ਕਿ ਦ- ਤੁਸੀਂ ਆ ਜਿਵੇਂ ਦਸ ਦਸ ਡਾਲਰ, ਪੰਜ ਪੰਜ ਡਾਲਰ, ਕਿਉਂਕਿ ਤੁਸੀਂ ਤਾਂ ਮੀਲਾਂ ਤੇ ਟਿਕੇ ਹੁੰਦੇ ਹੋ ਕਿ ਅੱਜ ਸੱਤ ਸੌ ਮੀਲ ਕੱਢਤੀ ਤੇ ਅੱਜ ਅੱਠ ਸੌ ਮੀਲ ਕੱਢਤੀ, ਇਹ ਵੀ ਤਾਂ ਟਫ ਲੱਗਦਾ ਤੁਹਾਨੂੰ।
ਜੀ ਇਹ ਬਿਲਕੁਲ। ਨਹੀਂ ਨਹੀਂ, ਬਿਲਕੁਲ। ਆਪਾਂ ਜਿੱਦਾਂ ਕਹਿ ਦਈਏ ਕਿ ਟਰੱਕਿੰਗ ਜਿਹੜੀ ਜੌਬ ਹੈ ਨਾ, ਜਦੋਂ ਕਈ ਵਾਰ ਕੀ ਪਤਾ ਕੀ ਹੁੰਦਾ, ਕਈ ਵਾਰੀ ਜਦੋਂ ਸਾਡੇ ਕੋਲ ਕੋਈ ਚੀਜ਼ ਹੁੰਦੀ ਨਾ, ਸਾਨੂੰ ਕਈ ਵਾਰ ਕਹਿ ਦਿੰਦੇ ਆ ਯਾਰ ਆਪਾਂ ਨੂੰ ਉਹਦੀ ਕਦਰ ਨਹੀਂ ਹੈਗੀ, ਬਟ ਜਦੋਂ ਸਾਡੇ ਕੋਲ ਚੀਜ਼ ਚਲੇ ਜਾਂਦੀ ਫਿਰ ਸਾਨੂੰ ਉਹਦੀ ਅਹਿਮੀਅਤ ਪਤਾ ਲੱਗਦੀ ਹੈ ਕਿ ਵੀ ਅਹ, ਕੀ ਚੀਜ਼ ਹੈਗੀ ਸੀ ਨਾ।
ਜੀ।
ਤੇ ਉਹ ਲਾ ਲਓ ਕਿ ਬਈ ਜਿੱਦਾਂ ਹੁਣ ਆਪਾਂ ਜੇ ਅਗਰ ਠੇਠ ਪੰਜਾਬੀ 'ਚ ਮੈਂ ਤੁਹਾਨੂੰ ਕਹਾਂ ਕਿ ਵੀ ਉਹ ਖੁੱਲੇ ਗੱਫੇ ਹੀ ਜਿਹੜੇ ਆਪਾਂ ਨੂੰ ਟਰੱਕਾਂ ਤੋਂ ਜਦੋਂ ਬੰਦਾ ਗੇੜਾ ਲਾ ਕੇ ਆਂਦਾ ਸੀ ਤੇ ਸੋ ਆਮ ਬੰਦਾ ਵੀ ਕੋਈ ਗੇੜਾ ਲਾ ਕੇ ਆਊਗਾ ਨਾ, ਦੋ ਪੱਚੀ ਸੌ ਤਿੰਨ ਹਜ਼ਾਰ ਡਾਲਰ ਦਾ ਜੇ ਇਸ ਤੱਕ ਕੰਮ ਕਰਦਾ ਸੋਲੋ, ਤੇ ਇਹਨੇ ਤੇ ਚੈੱਕ ਬਣਦਾ ਤੇ ਸੌ ਦੋ ਸੌ ਡਾਲਰ ਦੀ ਪਰਵਾਹ ਨਹੀਂ ਕਰਦਾ ਸੀ। ਤੇ ਹੁਣ ਲਾ ਲਓ ਕਿ ਜੇ ਬੰਦੇ ਦਾ ਬਣਦਾ ਹੀ ਦਿਹਾੜੀ 'ਚ ਸੌ ਡੇਢ ਸੌ ਆ ਤੇ ਉਹ ਕੀ ਕਰੂਗਾ ਹਨਾ?
ਹੂੰ।
ਤੇ ਬਹੁਤ ਔਖਾ ਹੋਇਆ ਪਿਆ ਤੇ ਕੁਛ ਅੱਗੇ ਰਾਹ।
ਅੱਛਾ ਭਾਜੀ, ਇਹ ਜੀ ਜੀ ਇਹ ਮੈਨੂੰ ਦੱਸੋ ਕਿ ਇਹ ਸਾਰਾ ਜਿਹੜਾ ਸਿਨੈਰੀਓ ਚੱਲਿਆ ਹੈਗਾ ਨਾਨ ਡੋਮਿਸਾਈਲ ਦਾ ਆ, ਜਦੋਂ ਦੇ ਵੀਹ ਜਨਵਰੀ ਦੋ ਹਜ਼ਾਰ ਪੱਚੀ ਤੋਂ ਬਾਅਦ ਟਰੰਪ ਸਾਹਿਬ ਨੇ ਸਹੁੰ ਚੁੱਕੀ ਹੈ, ਇੱਕ ਤਾਂ ਇਮੀਗ੍ਰੇਸ਼ਨ ਨੀਤੀਆਂ ਦੇ ਵਿੱਚ ਬਦਲਾਵ ਕਰ ਰਹੇ ਨੇ, ਸਖਤੀ ਕਰ ਰਹੇ ਨੇ ਜਿਹੜੇ ਲੋਕ ਇੱਧਰ ਆਏ ਹੈਗੇ ਨੇ ਉਹਨਾਂ ਦੇ ਉੱਪਰ। ਦੂਜੀ ਚੀਜ਼, ਟਰਾਂਸਪੋਰਟ ਸੈਕਟਰੀ ਜਿਹੜੇ ਨੇ ਸ਼ੈਨ ਡਫੀ ਸਾਹਿਬ, ਉਹਨਾਂ ਨੇ ਨਾਨ ਡੋਮਿਸਾਈਲ ਨੂੰ ਲੈ ਕੇ ਕਹਿ ਦਿੱਤਾ ਕਿ ਗ੍ਰੀਨ ਕਾਰਡ ਹੋਲਡਰ ਤੇ ਜਿਹੜੇ ਸਿਟੀਜ਼ਨ ਨੇ ਉਹੀ ਟਰੱਕ ਚਲਾ ਸਕਦੇ ਨੇ। ਇਹ ਓਵਰਆਲ ਸਿਨੈਰੀਓ ਦੀ ਗੱਲ ਕੀਤੀ ਜਾਵੇ ਤਾਂ ਕਿਹਦੀ ਗਲਤੀ ਲੱਗਦੀ ਹੈ? ਸਰਕਾਰ ਨੇ ਕਾਹਲੀ ਕਰ ਦਿੱਤੀ ਜਾਂ ਸਾਡੇ ਬੰਦਿਆਂ ਦੀ ਵੀ ਗਲਤੀ ਹੈਗੀ ਇਹਦੇ ਵਿੱਚ?
ਨਹੀਂ, ਜੇ ਤਾਂ ਅਗਰ ਅਸੀਂ ਇਹਨੂੰ ਅਗਰ ਆਪਾਂ ਇੱਕ ਕੰਡੇ ਤੇ ਤਰੀਏ ਤੇ ਇੱਕ ਸਾਹਿਬ ਜਿਹੜੀ ਸੈਨ ਡਫੀ ਦੇ ਜਿਹੜੇ ਇਹਨਾਂ ਦੇ ਮਤਲਬ ਜੋ ਵੀ ਲਾ ਲਓ ਕਿ ਬਈ ਇਹਨਾਂ ਦੇ ਨਵੇਂ ਕਾਨੂੰਨ ਨੇ, ਤੇ ਇੱਕ ਆਪਣੀ ਆਪਣੀ ਆਪਾਂ ਇਹ ਨਹੀਂ ਕਹਿੰਦੇ ਕਿ ਆਪਣੀ ਆਪਾਂ ਮੈਂ ਕਹੀ ਜਾਵਾਂ ਪੰਜਾਬੀ ਕਮਿਊਨਿਟੀ ਸਾਰੇ ਲਾ ਲਓ ਕਿ ਜਿਹੜੇ ਮਾਈਗ੍ਰੈਂਟਸ ਜਿਹੜੇ ਬਾਹਰੋਂ ਆਏ ਨੇ ਨਾ, ਜਿਹਨਾਂ ਨੂੰ ਆਪਾਂ ਹੁਣ ਆਪਾਂ ਜਿਹੜੇ ਸਾਨੂੰ ਨਵਾਂ ਨਾਮ ਦਿੱਤਾ ਗਿਆ ਨੋਨ ਡੋਮੋਸਾਈਲ ਨਾ, ਸਾਨੂੰ ਈਵਨ ਸੱਤਾਂ ਸਾਲਾਂ ਦੇ ਵਿੱਚ ਵੀ ਨਹੀਂ ਪਤਾ ਹੈ ਕਿ ਨੋਨ ਡੋਮੋਸਾਈਲ ਅਸੀਂ ਨੋਨ ਡੋਮੋਸਾਈਲ ਹੈਗੇ ਨਾ। ਤੇ ਜੇ ਉਹ ਦੋਨਾਂ ਨੂੰ ਤਕੜੀ ਦੇ ਵਿੱਚ ਰੱਖਿਆ ਜਾਵੇ ਤੇ ਸਾਡੀ ਵਾਲੀ ਜਿਹੜੀ ਤਕੜੀ ਆ ਉਹ ਉਹਦਾ ਭਾਰ ਜ਼ਿਆਦਾ ਹੋਊਗਾ ਉਹਨਾਂ ਨਾਲੋਂ, ਕਿਉਂਕਿ ਉਹਨਾਂ ਨੇ ਤੇ ਆਪਣੀ ਕੰਟਰੀ ਵਾਸਤੇ ਕੁਝ ਵਧੀਆ ਕਰਨਾ ਸੀ ਨਾ। ਤੇ ਕਿਉਂਕਿ ਜਦੋਂ ਟਰੰਪ ਸਾਹਿਬ ਆਪਣੀ ਕੈਂਪਿੰਗ ਕਰਦੇ ਸੀ, ਜਦੋਂ ਉਹਨਾਂ ਨਾਲ ਇਲੈਕਸ਼ਨ ਵੈਸੇ ਕਰਦੇ ਸੀ, ਉਹਨਾਂ ਨੇ ਵੀ ਇਹੀ ਚੀਜ਼ਾਂ ਬਿਆਨ ਰੱਖੇ ਸੀ ਕਿ ਬਈ ਜਦੋਂ ਤੁਸੀਂ ਮੈਨੂੰ ਜਿਤਾਓਗੇ ਤੇ ਬਈ ਮੈਂ ਇਮੀਗ੍ਰੇਸ਼ਨ ਦੀ ਪਾਲਿਸੀਆਂ ਚੇਂਜ ਕਰੂੰਗਾ, ਜਿਹੜੇ ਬਾਈਡਨ ਸਰਕਾਰ ਵੇਲੇ ਇਦਾਂ ਕੈਚ ਰਿਲੀਜ਼ ਐਂਡ ਜਿਹੜੇ ਆਪਣੇ ਕੈਚ ਐਂਡ ਰਿਲੀਜ਼ ਸੀ ਉਹ ਪਾਲਿਸੀ ਬੰਦ ਕਰੂੰਗਾ, ਤੇ ਉਹ ਆਪਣੀ ਕੰਟਰੀ ਵਾਸਤੇ ਵਧੀਆ ਕਰ ਰਹੇ ਆ।
ਜੀ।
ਤੇ ਉਹ ਉਹਨਾਂ ਦਾ ਇਦਾਂ ਸੀ ਕਿ ਕੈਚ ਐਂਡ ਰਿਲੀਜ਼ ਜਿਹੜਾ ਬਾਈਡਨ ਸਰਕਾਰ ਵੇਲੇ ਉਹ ਉਹਨਾਂ ਦਾ ਹੈਗਾ ਸੀ, ਤੇ ਉਹ ਟਰੰਪ ਸਾਹਿਬ ਨੇ ਪਹਿਲੇ ਕਿਹਾ ਸੀ ਕਿ ਬਈ ਜੇ ਤੁਸੀਂ ਮੈਨੂੰ ਜਿਤਾਓਗੇ ਤੇ ਮੈਂ ਆਹ ਪਾਲਿਸੀ ਬੰਦ ਕਰ ਦੇਣੀ ਆ। ਤੇ ਉਹ ਵੀ ਆਪਣੀ ਕੰਟਰੀ ਵਾਸਤੇ ਜੋ ਉਹਨਾਂ ਦੇ ਪੱਖੋਂ ਉਹ ਚੀਜ਼ ਆਪਣੇ ਵੱਲੋਂ ਵਧੀਆ ਕਰ ਰਹੇ ਆ।
ਹੂੰ।
ਠੀਕ ਹੈ ਜੀ। ਤੇ ਜੋ ਉਹਨਾਂ ਨੇ ਉਸ ਟਾਈਮ ਆਪਣੇ ਬਿਆਨ ਦਿੱਤੇ ਸੀ ਉਸ ਦੇ ਉੱਪਰ ਸਹੀ ਚੱਲ ਰਿਹਾ। ਬਸ ਗੱਲ ਇੰਨੀ ਕੁ ਹੋਈ ਕਿ ਜਿਹੜੀ ਚੀਜ਼ ਉਹਨਾਂ ਨੇ ਥੋੜ੍ਹੀ ਦੇਰ ਤੱਕ ਸ਼ੁਰੂ ਕਰਨੀ ਸੀ ਤੇ ਆਪਣੇ ਬੰਦਿਆਂ ਨੇ ਉਹਨਾਂ ਨੂੰ ਮੌਕਾ ਪਲੇਟ ਦੇ ਵਿੱਚ ਧਰ ਕੇ ਦੇ ਦਿੱਤਾ, ਆ ਜੀ ਸਾਡੀ ਆਹ ਹੈਗੀ ਆ, ਅਸੀਂ ਵੀ ਇੱਦਾਂ ਚੱਲਦੇ ਹਾਂ ਤੇ ਸਾਡੇ ਕੋਲ ਨਾ ਟਰੱਕਾਂ ਦੀ ਕੇਅਰ ਹੁੰਦੀ ਹੈ ਨਾ।
ਅੱਛਾ, ਮੰਨਦੇ ਹੋ ਕਿ ਆਪਣੇ ਬੰਦਿਆਂ ਦੀਆਂ ਵੀ ਗਲਤੀਆਂ ਰਹੀਆਂ ਇਹਦੇ ਵਿੱਚ, ਜਿੱਦਾਂ ਜਿਸ ਤਰੀਕੇ ਨਾਲ ਐਕਸੀਡੈਂਟ ਹੋਏ ਆ ਜਾਂ ਜੋ ਕੁਛ ਸੜਕਾਂ ਦੇ ਉੱਪਰ ਕਰਦੇ ਰਹੇ ਨੇ, ਜਿਸ ਤਰੀਕੇ ਦੇ ਨਾਲ ਨਵੇਂ ਡਰਾਈਵਰ ਚੜ੍ਹੇ ਹੈਗੇ ਨੇ, ਉਹਨਾਂ ਦੀਆਂ ਵੀ ਗਲਤੀਆਂ ਰਹੀਆਂ ਕੰਪਨੀਆਂ ਵਾਲਿਆਂ ਦੀਆਂ ਜਾਂ ਸਾਡੇ ਟਰੱਕ ਵਾਲੇ ਵੀਰਾਂ ਦੀਆਂ?
ਜੀ ਬਿਲਕੁਲ ਬਿਲਕੁਲ। ਅਮ, ਅਮ, ਆਪਣੇ ਅਹ ਨਵੇਂ ਬੰਦਿਆਂ ਦਾ ਇੱਦਾਂ ਸੀ ਸਰ ਕਿ ਬਈ ਲਾ ਲਓ ਕਿ ਬਈ ਕੰਪਨੀ ਵਾਲਿਆਂ ਨੂੰ ਇਹ ਹੁੰਦਾ ਸੀ ਕਿ ਸਾਡੇ ਜਿਹੜੇ ਟਰੱਕ ਖੜ੍ਹੇ ਆ ਦੋ ਚਾਰ ਪੰਜ, ਜਿਨ੍ਹਾਂ ਕੋਲ ਵੀ ਛੇ ਟਰੱਕ ਜਾਂ ਵੱਡੀ ਕੰਪਨੀਆਂ ਹੈਗੀਆਂ, ਉਹਨਾਂ ਨੂੰ ਇੱਦਾਂ ਹੁੰਦਾ ਸੀ ਕਿ ਬਈ ਅਹ ਸਾਡਾ ਲਾਇਸੈਂਸ ਹੈਗਾ ਆ, ਨਵਾਂ ਬੰਦਾ ਸਾਨੂੰ ਮਿਲ ਗਿਆ ਆ ਤੇ ਸਾਡਾ ਟਰੱਕ ਰੋਡ ਤੇ ਚੜ੍ਹ ਗਿਆ, ਸਾਨੂੰ ਬਹੁਤ ਆ।
ਹੂੰ।
ਹਾਂਜੀ, ਤੇ ਉਹਦੇ ਵਿੱਚ ਇੱਦਾਂ ਨਾ ਸਰ, ਦੇਖੋ ਇਹਦਾ ਚੰਦ ਸਾਹਿਬ ਗੱਲ ਪਤਾ ਕੀ ਆ, ਸੋ ਫਾਰ ਜੇਕਰ ਆਪਾਂ ਲਾਈਏ ਨਾ, ਆਪਾਂ ਜਿੱਥੋਂ ਮਰਜ਼ੀ ਕੈਲਕੂਲੇਸ਼ਨ ਕਰੀਏ, ਆ ਜਾ ਕੇ ਜੋੜ ਘਟਾ ਕੇ ਗਲਤੀਆਂ ਸਾਡੀਆਂ ਹੀ ਆ ਤੇ ਉਹਨਾਂ ਨੂੰ ਅਸੀਂ ਸਿਰਫ ਮੌਕਾ ਦੇ ਦਿੱਤਾ ਕਿ ਬਈ ਅਸੀਂ ਇੰਨੇ ਕੁ ਜੋਗੇ ਹੈਗੇ ਆ ਤੇ ਅਸੀਂ ਟਰੱਕ ਚਲਾਉਣਾ ਇੱਥੇ ਇਸ ਕੰਟਰੀ 'ਚ ਨਹੀਂ ਡਿਜ਼ਰਵ ਕਰਦੇ, ਬਸ।
ਹੂੰ। ਤੇ ਜਦੋਂ ਕੰਪਨੀਆਂ ਵਾਲਿਆਂ ਦੇ ਮੈਂ ਵੀ ਚਲੋ ਭਾਂਪਦਾ ਰਿਹਾ, ਆਪਣੇ ਵੀਰ ਭਰਾ ਸਾਰੇ ਟਰੱਕਾਂ ਵਾਲੇ ਨੇ, ਜਾਂ ਜਦੋਂ ਆਪਾਂ ਕਿਤੇ ਬੈਠਦੇ ਉੱਠਦੇ ਹਾਂ ਗੱਲਾਂ ਬਾਤਾਂ ਕਰਦੇ ਨੇ, ਤਾਂ ਭਾਜੀ ਤੁਸੀਂ ਇੱਕ ਚੀਜ਼ ਮੈਨੂੰ ਦੱਸਿਓ ਕਿ ਕੰਪਨੀਆਂ ਵਾਲਿਆਂ ਨੇ ਬਤਾਲੀ ਬਤਾਲੀ, ਤਰਤਾਲੀ ਤਰਤਾਲੀ, ਪੰਤਾਲੀ ਪੰਤਾਲੀ ਸੈਂਟ ਟਰੱਕਾਂ ਵਾਲਿਆਂ ਦੇ ਵੀਰਾਂ ਨੂੰ ਦੇਣੇ ਸ਼ੁਰੂ ਕਰ ਦਿੱਤੇ, ਤਾਂ ਜਿਹੜੇ ਬੰਦੇ ਪੁਰਾਣੇ ਟਰੱਕ ਚਲਾ ਰਹੇ ਨੇ, ਜਿਨ੍ਹਾਂ ਕੋਲ ਐਕਸਪੀਰੀਅੰਸ ਹੈ ਚਾਰ ਸਾਲ ਦਾ, ਪੰਜ ਸਾਲ ਦਾ, ਛੇ ਸਾਲ ਦਾ, ਤੇ ਉਹ ਖੋਤਾ ਘੋੜਾ ਤੇ ਇੱਕ ਬਰਾਬਰ ਕਰਤਾ।
ਜੀ ਜੀ।
ਉਹ ਕਹਿੰਦੇ ਯਾਰ ਸਾਡਾ ਕੋਈ ਮੁੱਲ ਹੀ ਨਹੀਂ ਪੈ ਰਿਹਾ, ਜਿਹੜੇ ਅਸੀਂ ਐਕਸਪੀਰੀਅੰਸ ਹੋਲਡਰ ਆ, ਇਹ ਜਿਹੜੇ ਕੱਲ੍ਹ ਦੇ ਟਰੱਕ ਡਰਾਈਵਰ ਨੇ, ਇਹ ਵੱਡੀ ਪੱਧਰ ਤੇ ਜਦੋਂ ਬਾਈਡਨ ਪ੍ਰਸ਼ਾਸਨ ਕਾਲ ਆਇਆ ਤਾਂ ਇਹ ਆਏ ਨੇ, ਉਸ ਤੋਂ ਬਾਅਦ ਲਾਇਸੈਂਸ ਬਣਾਏ ਨੇ ਤੇ ਟਰੱਕਾਂ ਤੇ ਚੜ੍ਹ ਗਏ, ਤੇ ਇਹਨਾਂ ਕਰਕੇ ਉਹਨਾਂ ਦੀ ਵੁੱਕਤ ਵੀ ਘਟ ਗਈ। ਇਹ ਸਾਰੀਆਂ ਚੀਜ਼ਾਂ ਵੀ ਤਾਂ ਚੱਲੀਆਂ ਹੈਗੀਆਂ ਨਾ।
ਨਹੀਂ ਬਿਲਕੁਲ, ਜਿੱਦਾਂ ਅਗਰ ਆਪਾਂ ਨਾ ਅਗਰ ਆਪਾਂ ਇੱਕ ਥੋੜ੍ਹੀ ਜਿਹੀ ਡੀਪ ਗੱਲ ਹੋਰ ਕਰੀਏ, ਜੇ ਆਪਾਂ ਕਹਿ ਦਈਏ ਕਿ ਜੀ ਬਾਈਡਨ ਵੇਲੇ ਆਏ ਸੀ ਜਾਂ ਫਲਾਨੇ ਵੇਲੇ ਆਏ ਸੀ, ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਟਰੱਕਿੰਗ ਇੰਡਸਟਰੀ ਦੇ ਵਿੱਚ ਇਹ ਹੈਗੀ ਆ ਕਿ ਬਈ ਇੱਥੇ ਭਾਵੇਂ ਜੇ ਲਾ ਲਓ ਕਿ ਮੇਰਾ ਛੇ ਸਾਲ ਪੁਰਾਣਾ ਲਾਇਸੈਂਸ ਆ, ਸੱਤ ਸਾਲ ਪੁਰਾਣਾ ਲਾਇਸੈਂਸ ਆ, ਦਸ ਸਾਲ ਪੁਰਾਣਾ, ਕੋਈ ਹੋਰ ਬੰਦਾ ਜਿਹੜਾ ਮੇਰਾ ਹੈਗਾ ਕੋਈ ਉਹ ਇੱਕ ਸਾਲ ਪੁਰਾਣਾ, ਅਸੀਂ ਉਹਨਾਂ ਨੂੰ ਇੱਕ ਦੋਨਾਂ ਨੂੰ ਕੰਪੇਅਰ ਉਹ ਇੱਕੋ ਹੀ ਕਰਦੇ ਆ।
ਜੀ।
ਉਹਨਾਂ ਨੂੰ ਸਿਰਫ ਇਹ ਹੁੰਦਾ ਕਿ ਸਾਡਾ ਟਰੱਕ ਰੋਡ ਤੇ ਚੱਲ ਜਾਵੇ, ਠੀਕ ਹੈ ਜੀ। ਉਹ ਪੁਰਾਣੇ ਡਰਾਈਵਰ ਨੂੰ ਹਾਇਰ ਕਰਨ ਦੀ ਬਜਾਏ ਉਹ ਨਵਾਂ ਡਰਾਈਵਰ ਹਾਇਰ ਕਰੂਗੇ ਕਿ ਕੋਈ ਗੱਲ ਨਹੀਂ ਸਾਡਾ, ਕਿਉਂਕਿ ਪੁਰਾਣੇ ਜਿਹੜਾ ਪੁਰਾਣਾ ਡਰਾਈਵਰ ਹੋਊਗਾ ਉਹਨੇ ਆਪਣੀਆਂ ਸੌ ਕੰਡੀਸ਼ਨਾਂ ਰੱਖਣੀਆਂ ਕਿ ਮੈਂ ਇੱਦਾਂ ਨਹੀਂ ਕਰਨਾ, ਉੱਦਾਂ ਨਹੀਂ ਕਰਨਾ, ਇਹ ਨਹੀਂ ਕਰਨਾ, ਉਹ ਨਹੀਂ ਕਰਨਾ ਨਾ। ਤੇ ਜਿਹੜਾ ਨਵਾਂ ਡਰਾਈਵਰ ਹੋਊਗਾ ਉਹਨਾਂ ਨੇ ਕਹਿਣਾ ਆਹ ਜੀ ਟਰੱਕ ਆ, ਆਹ ਜੀ ਟਰੱਕ ਦੀ ਚਾਬੀ ਆ, ਆਹ ਲੋਡ ਇੱਥੋਂ ਚੱਕਣਾ, ਇੱਥੇ ਲਾ ਦੇਣਾ, ਉਹਨੇ ਚਲੇ ਜਾਣਾ, ਠੀਕ ਹੈ ਜੀ। ਰੋਡ ਕੰਡੀਸ਼ਨਸ ਕੀ ਆ, ਪੇ ਰੇਟ ਕੀ ਆ, ਉਹਨਾਂ ਨੂੰ ਕੁਛ ਨਹੀਂ ਪਤਾ। ਬਸ ਉਹਨਾਂ ਨੂੰ ਹੁੰਦਾ ਸੀ ਕਿ ਸਾਨੂੰ ਜੋਬ ਮਿਲ ਗਈ, that's it.
ਜੀ।
ਉਹਨਾਂ ਨੇ ਇੱਥੇ ਨਾ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਇੱਥੇ ਇੱਕ ਟਰੱਕਿੰਗ ਯੂਨੀਅਨ ਨਹੀਂ ਹੈਗੀ ਕਿ ਜਿਹੜਾ ਇੱਕ ਫਿਕਸ ਰੇਟ ਤੈਅ ਕਰ ਸਕੇ ਕਿ ਵੀ ਲੋਡਾਂ ਦੇ ਰੇਟ ਕੀ ਇੰਨੇ ਕੁ ਹੋਣੇ ਚਾਹੀਦੇ ਆ ਤੇ ਡਰਾਈਵਰ ਦੀ ਪੇ ਰੇਟ ਕੀ ਹੋਣੀ ਚਾਹੀਦੀ ਆ, ਤੇ ਮਤਲਬ ਹਰ ਇੱਕ ਚੀਜ਼ ਇੱਕ ਸੈਟਲਮੈਂਟ ਨਹੀਂ ਹੈਗੀ। ਬਸ ਜੋ ਆਪਣਾ ਦਿਲ ਕਰਦਾ ਆ, ਜੇ ਕੋਈ ਲਾ ਲਓ ਕਿ ਚਾਰ ਬੰਦੇ ਇਕੱਠੇ ਹੋ ਕੇ ਸਟ੍ਰਾਈਕ ਕਰਦੇ ਆ ਕਿ ਚੱਲ ਯਾਰ ਅਸੀਂ ਇੱਕ ਵੀ ਅੱਜ ਅਸੀਂ ਡਰਾਈਵਰਾਂ ਦੀ ਮਤਲਬ ਪੇ ਕਰਕੇ ਸਟ੍ਰਾਈਕ ਕਰ ਰਹੇ ਹਾਂ ਜਾਂ ਲੋਡਾਂ ਕਰਕੇ ਸਟ੍ਰਾਈਕ ਕਰ ਰਹੇ ਹਾਂ, ਤੇ ਉਹ ਲਾ ਲਓ ਕਿ ਦਸ ਬੰਦੇ ਸਟ੍ਰਾਈਕ ਕਰ ਲਿਆ, ਜਿਹੜੇ ਬਾਕੀ ਪੰਜ ਹੁੰਦੇ ਉਹ ਲੈ ਕੇ ਲੋਡ ਚੁੱਕ ਕੇ ਚੱਲ ਜਾਂਦੇ ਆ ਕਿ ਵੀ ਚਲੋ ਜੀ ਲੋਡਾਂ ਦਾ ਰੇਟ ਵੱਧ ਮਿਲ ਗਿਆ, ਅਸੀਂ ਚੱਲੀਏ।
ਹੂੰ ਹੂੰ
ਉਹ ਆ ਇੱਕ ਸਾਥ ਜਿੰਨੀ ਦੇਰ ਆਪਾਂ ਨਹੀਂ ਖੜਦੇ ਉਨੀ ਦੇਰ ਆਪਾਂ ਨੂੰ ਇਹਦਾ ਕੋਈ ਰਿਜ਼ਲਟ ਨਹੀਂ ਮਿਲਣਾ, ਚਾਹੇ ਉਹ ਨੋਨ ਡੋਮਿਸਾਈਲ ਆ, ਚਾਹੇ ਉਹ ਡੋਮਿਸਾਈਲ ਆ, ਕੋਈ ਗ੍ਰੀਨ ਕਾਰਡ ਆ, ਸਿਟੀਜ਼ਨ ਆ। ਆ ਜਾ ਕੇ ਗੱਲ ਉੱਥੇ ਹੀ ਆਉਂਦੀ ਆ ਕਿ ਇੱਕ ਸਾਥ ਜੁੜਨਾ ਪੈਂਦਾ ਹਨਾ।
ਹੂੰ
ਤੇ ਚਾਹੇ ਓਨਰ ਆਪਰੇਟਰ ਆ, ਚਾਹੇ ਕੰਪਨੀ ਦੇ ਡਰਾਈਵਰ ਨੇ, ਜਾਂ ਕੋਈ ਕੋਈ ਕੰਮ ਕਰ ਰਿਹਾ ਨਾ, ਹਰ ਬੰਦੇ ਨੂੰ ਨਾਲ ਇਕੱਠੇ ਹੋ ਕੇ ਕੰਮ ਕਰਨਾ ਪੈਣਾ। ਜੇ ਸਾਰਿਆਂ ਤੇ ਸਮੱਸਿਆ ਆਈ ਹੈ ਤੇ ਸਾਰਿਆਂ ਤੇ ਆਈ ਹੈ, ਕੋਈ ਇਕੱਲੇ ਮੇਰੇ ਤੇ ਨਹੀਂ ਆਈ। ਸੇਮ ਡਰਾਈਵਰ ਉੱਦਾਂ ਦੇ ਆ, ਸੇਮ ਆਪਣੇ ਲਾ ਲਓ ਕੰਪਨੀ ਵਾਲੇ ਆ, ਤੇ ਜੇ ਇਕੱਠੇ ਹੋ ਕੇ ਕੋਈ ਸੋਚ ਵਿਚਾਰ ਕਰਾਂਗੇ ਸ਼ਾਇਦ ਕੋਈ ਰਿਜ਼ਲਟ ਨਿਕਲ ਆਵੇ। ਬਟ ਹੁਣ ਜਿਹੜਾ ਰਿਜ਼ਲਟ ਨਿਕਲਣਾ ਉਹ ਕਹਿੰਦੇ ਨਾ ਵੀ ਹੁਣ ਕਾਫੀ ਹੱਥੋਂ ਕੰਮ ਨਿਕਲ ਗਿਆ ਆ।
ਹੂੰ
ਤੇ ਜਦੋਂ ਹੈਗਾ ਸੀ ਕੋਲ ਉਦੋਂ ਅਸੀਂ ਸੋਚਦੇ ਸੀ ਕਿ ਨਹੀਂ ਬਸ ਸਾਡੇ ਗੇੜੇ ਲੱਗ ਜਾਣ, ਡਰਾਈਵਰ ਵੀ ਸੋਚਦਾ ਸੀ ਮੇਰੇ ਵੱਧ ਤੋਂ ਵੱਧ ਗੇੜੇ ਲੱਗ ਜਾਣ, ਕੰਪਨੀ ਵਾਲਾ ਵੀ ਟਰੱਕ ਜਿੱਦਾਂ ਖੜਾ ਸੀ ਉਹ ਲੱਗਦਾ ਕਿ ਮੇਰਾ ਟਰੱਕ ਰੋਡ ਤੇ ਚੱਲ ਰਿਹਾ, that's it.
ਜੀ, ਤੇ ਲਾਸਟ ਦੇ ਵਿੱਚ ਮੈਨੂੰ ਜਾਂਦੇ ਜਾਂਦੇ ਇਹ ਦੱਸ ਦੱਸ ਦਿਓ ਕਿ ਕੀ ਦੇਖਦੇ ਹੋ ਫਿਊਚਰ ਅਮਰੀਕਾ ਦੇ ਵਿੱਚ? ਤੁਸੀਂ ਰਹਿ ਰਹੇ ਹੋ, ਤੁਹਾਡੇ ਕੋਲ ਸੀਡੀਐਲ ਹੈਗਾ ਹੈ, ਫਿਊਚਰ ਕੀ ਹੈ ਟਰੱਕ ਜਿਹਨੇ ਚਲਾਉਣਾ ਹੈਗਾ ਜਾਂ ਟਰੱਕ ਵਾਲੇ ਵੀਰਾਂ ਦਾ ਸਿੱਧਾ ਸਿੱਧਾ ਪੁੱਛਾਂ, ਕੀ ਫਿਊਚਰ ਲੱਗਦਾ?
ਜੀ ਫਿਊਚਰ ਇੱਦਾਂ ਕਿ ਹੁਣ ਤਾਂ ਦੇਖੋ ਜੇ ਤਾਂ ਜਿੱਦਾਂ ਦੀ ਸਰਕਾਰ ਹੁਣ ਕਦਮ ਚੁੱਕ ਰਹੀ ਆ ਹਨਾ, ਤੇ ਜਿੱਦਾਂ ਦੇ ਸ਼ਾਇਦ ਉਹਨਾਂ ਦੀ ਅੱਗੇ ਜੋ ਵੀ ਉਹਨਾਂ ਦੀ ਨੀਤੀਆਂ ਹੈਗੀਆਂ ਆ, ਤੇ ਚਲੋ ਜਿੱਦਾਂ ਹੁਣ ਅੱਗੇ ਕਹਿ ਦਈਏ ਕਿ ਵੀ ਜੇ ਅਗਰ ਉਹਨਾਂ ਦੇ ਹਿਸਾਬ ਨਾਲ ਵੇਖਿਆ ਜਾਵੇ ਕਿ ਜੇ ਕਹਿੰਦੇ ਆ ਕਿ ਵੀ ਜਿਸ ਜੇਕਰ ਤੁਸੀਂ ਅਮਰੀਕਾ ਵਰਗੀ ਕੰਟਰੀ ਦੇ ਵਿੱਚ ਟਰੱਕ ਚਲਾਉਣਾ ਤੇ ਤੁਹਾਨੂੰ ਇੱਥੇ ਗ੍ਰੀਨ ਕਾਰਡ ਜਾਂ ਸਿਟੀਜ਼ਨ ਹੋਣਾ ਚਾਹੀਦਾ, ਠੀਕ ਹੈ ਜੀ। ਤੇ ਮੇਰਾ ਤਾਂ ਇਹੀ ਹੈ ਕਿ ਚਲੋ ਹੁਣ ਅਸੀਂ ਤਾਂ ਚਾਹ ਕੇ ਵੀ ਕੁਛ ਨਹੀਂ ਕਰ ਸਕਦੇ ਨਾ, ਚਲੋ ਬਾਕੀ ਉੱਪਰ ਵਾਲਾ ਸਾਡੇ ਤੇ ਮਿਹਰ ਕਰ ਦੇਵੇ ਉਹ ਗੱਲ ਵੱਖਰੀ ਆ। ਪਰ ਜੇ ਲਾ ਲਓ ਕਿ ਜਿਸ ਹਿਸਾਬ ਨਾਲ ਇਹ ਚੱਲ ਰਹੀ ਆ ਤੇ ਵੀ ਜਿਹੜੇ ਟਰੱਕਾਂ ਦੇ ਮਾਲਕ ਨੇ ਜਾਂ ਕੰਪਨੀਆਂ ਨੇ ਵੱਡੀਆਂ ਫਲੀਟ ਨੇ, ਤੇ ਉਹ ਚਲੋ ਜਿਹੜੇ ਆਪਣੇ ਗ੍ਰੀਨ ਕਾਰਡ ਵਾਲੇ ਜਾਂ ਸਿਟੀਜ਼ਨ ਵਾਲੇ ਉਹਨਾਂ ਨੂੰ ਜਿਹੜੇ ਡਰਾਈਵਰ ਹਾਇਰ ਕਰਦੇ ਆ, ਤੇ ਹੁਣ ਤੋਂ ਉਹਨਾਂ ਨੂੰ ਮਤਲਬ ਚੰਗੀ ਤਰ੍ਹਾਂ ਟਰੀਟ ਕਰਨ, ਜਾਂ ਜਿਹੜੇ ਡਰਾਈਵਰ ਆ ਉਹ ਕੰਪਨੀ ਵਾਲਿਆਂ ਨੂੰ ਵਧੀਆ ਟਰੀਟ ਕਰਨ, ਇੱਕ ਰੂਲ ਐਂਡ ਰੈਗੂਲੇਸ਼ਨ ਬਣਾਈ ਜਾਵੇ ਕਿ ਯਾਰ ਬਈ ਆਪਾਂ ਇੱਦਾਂ ਚੱਲਣਾ ਆ, ਇੱਦਾਂ ਕਰਨਾ ਆ, ਆਹ ਪੇ ਰੇਟ ਆ।
ਜੀ ਜੀ।
ਤੇ ਹਨਾ, ਤੇ ਜਿਹੜੇ ਬ੍ਰੋਕਰ ਨੇ ਨੇ ਆਪਣੇ ਲੋਡ ਬੁੱਕ ਕਰਦੇ ਆ ਜਿਹੜੇ ਆਪਣੇ ਬ੍ਰੋਕਰਾਂ ਤੋਂ ਡਾਇਰੈਕਟ, ਤੇ ਉਹ ਵਧੀਆ ਪ੍ਰਾਈਜ਼ ਮੰਗਣ ਹਨਾ, ਕਿ ਬਈ ਇੱਕ ਸੈਟਲਮੈਂਟ ਇੱਕ ਵਧੀਆ ਇੱਕ ਸੈਟਲ ਕਰਕੇ ਚੱਲਣ ਡਰਾਈਵਰ ਦੀ ਪੇ,
ਮਤਲਬ ਮੇਨ ਗੱਲ ਹੈ ਲੋਡ ਦੇ ਪ੍ਰਾਈਸ ਜਿਹੜੇ ਆ ਉਹ ਚਲੋ ਜੇਕਰ ਤੁਸੀਂ ਨਹੀਂ ਟਰੱਕ ਚਲਾ ਰਹੇ, ਨਾਨ ਡੋਮਿਸਾਈਲ ਕਹਿ ਕੇ ਤੁਹਾਨੂੰ ਬਾਹਰ ਕਰ ਦਿੱਤਾ ਗਿਆ ਹੈ, ਜਿਹੜੇ ਬੰਦੇ at least green card holder ਨੇ, ਸਿਟੀਜ਼ਨ ਹੈਗੇ, ਉਹਨਾਂ ਦੀ ਵੁੱਕਤ ਪਾ ਦੇਣ।
ਕਿ ਮਤਲਬ ਉਹ ਕਹਿ ਦਈਏ ਕਿ ਵੀ ਜਿੱਦਾਂ ਕਹਿ ਦਈਏ ਕਿ ਜਿੱਦਾਂ ਹੁਣ ਆਪਾਂ ਕਹਿ ਦਈਏ ਕਿ ਜਿਹੜੇ ਜੰਗ ਦਾ ਮੈਦਾਨ ਆ ਤੇ ਜਿਹੜੇ ਹੁਣ ਜਿਹੜੇ ਸੈਨਿਕ ਜਿਹੜੇ ਅੱਗੇ ਖੜੇ ਸੀ, ਉਹ ਤੇ ਚਲੋ ਜਿਹੜੇ ਹੁਣ ਹੋ ਗਏ, ਜਿਹੜੇ ਮਰ ਗਏ, ਤੇ ਜਿਨ੍ਹਾਂ ਦੇ ਹੁਣ ਹੱਥਾਂ ਦੇ ਵਿੱਚ ਕਮਾਨ ਹੈਗੀ ਆ, ਜਿਨ੍ਹਾਂ ਦੇ ਹੱਥ ਬਸ ਕਹਿ ਸਕਦੇ ਆ ਕਿ ਜੰਗ ਜਿੱਤ ਸਕਦੇ ਆ ਜਾਂ ਜੰਗ ਦੇ ਵਿੱਚ ਰਹਿਣ ਵਾਸਤੇ ਲੜਨਾ ਪੈਣਾ, ਤੇ ਉਹ ਫਿਰ ਲੜਨ ਚੰਗੀ ਤਰ੍ਹਾਂ ਨਾ।
ਇੰਡਸਟਰੀ ਸੁਧਰ ਜੇ। ਹੂੰ ਜੀ।
ਤੇ ਜੇ ਅਗਰ ਉਹ ਕਹਿਣਗੇ ਵੀ ਅਸੀਂ ਆਪਣੇ ਹਥਿਆਰ ਸੁੱਟ ਕੇ ਲੜਨਾ, ਤੇ ਫਿਰ ਉਹ ਗੱਲ ਕਰੋ ਕਿ ਜਿਹੜਾ ਮਾੜਾ ਮੋਟਾ ਜੇ ਆਪਾਂ ਕਹਿ ਦਈਏ ਕਿ ਸਾਡਾ ਪੰਜਾਬੀਆਂ ਦਾ ਟਰੱਕਿੰਗ ਇੰਡਸਟਰੀ ਦੇ ਵਿੱਚ ਮਾੜਾ ਮੋਟਾ ਰਾਜ ਹੈਗਾ, ਤੇ ਉਹ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿੱਦਾਂ ਦਾ ਸਾਨੂੰ ਕਿੱਕ ਆਊਟ ਕਰਤਾ, ਆਉਣ ਵਾਲੇ ਟਾਈਮ 'ਚ ਉਹਨਾਂ ਨੂੰ ਵੀ ਕਰ ਦੇਣਗੇ, ਠੀਕ ਹੈ ਨਾ।
ਹੂੰ ਬਿਲਕੁਲ।
ਤੇ ਜੇ ਤੇ ਮੈਦਾਨ ਦੇ ਵਿੱਚ ਰਹਿਣਾ ਆ, ਤੇ ਜਿਹੜੇ ਤੇ ਹੁਣ ਚਲੇ ਗਏ ਸਾਡੇ ਵਰਗੇ, ਉਹਨਾਂ ਦੇ ਵਾਸਤੇ ਤਾਂ ਕੁਝ ਨਹੀਂ ਹੋ ਸਕਦਾ, ਬਟ ਜਿਹੜੇ ਹੁਣ ਸਟਿਲ ਗੇਮ ਦੇ ਵਿੱਚ ਹੈਗੇ ਨੇ, ਤੇ ਉਹ ਜਿਹੜੀ ਬਾਜੀ ਜਿੱਤਣੀ ਹੈ, ਤੇ ਉਹ ਬਾਜੀ ਵਾਸਤੇ ਆਪਣੇ ਚੰਗੇ ਪਲਾਨ, ਚੰਗੇ ਆਪਣੇ ਆਪਣੇ ਡਿਵੈਲਪਮੈਂਟ ਕਰਨ, ਰੂਲ ਐਂਡ ਰੈਗੂਲੇਸ਼ਨ ਬਣਾਏ ਜਾਣ, ਤੇ ਜਿਹੜੇ ਹੈਗੇ ਕਿ ਸਟਿਲ ਇਨ ਦਾ ਗੇਮ, ਤੇ ਉਹ ਵਧੀਆ ਰਹਿਣ।
ਜੀ ਬਿਲਕੁਲ।
ਹਾਂਜੀ
ਬਿਲਕੁਲ ਬਿਲਕੁਲ ਜੀ ਬਿਲਕੁਲ। ਅਸੀਂ ਆਸ ਤੇ ਦੁਆ ਤੇ ਅਰਦਾਸ ਤੇ ਇਹੀ ਕਰਦੇ ਹਾਂ ਕਿ ਇੰਡਸਟਰੀ ਜਿਹੜੀ ਹੈ ਉਹ ਸਾਰੀ ਠੀਕ ਹੋਵੇ, ਲੋਡ ਦੇ ਪ੍ਰਾਈਸ ਵਧਣ।
ਹਾਂਜੀ ਹਾਂਜੀ
ਜਿੰਨੇ ਵੀ ਟਰੱਕ ਵਾਲੇ ਬਚੇ ਹੈਗੇ ਨੇ, ਜਿਹੜੇ ਟਰੱਕ ਚਲਾ ਰਹੇ ਹੈਗੇ ਨੇ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਚਲੋ ਐਟਲੀਸਟ ਉਹਨਾਂ ਦੀ ਵੁੱਕਤ ਪਾ ਦਿਓ। ਬਾਕੀ ਆਸ ਤੇ ਅਰਦਾਸ ਤੇ ਭਾਜੀ ਅਸੀਂ ਇਹ ਵੀ ਕਰਦੇ ਹਾਂ ਕਿ ਜਿੰਨੇ ਵੀ ਤੁਹਾਡੇ ਵਰਗੇ ਵੀਰ ਅ, ਟਰੱਕ ਚਲਾ ਰਹੇ ਸੀਗੇ, ਇਹਨਾਂ ਦੇ ਲਈ ਵੀ ਕੁਝ ਰਾਇਤ ਜਿਹੜੀ ਹੈ ਕੁਝ ਸਰਕਾਰ ਜ਼ਰੂਰ ਲੈ ਕੇ ਆਵੇ, ਕੁਝ ਕੋਈ ਨਾ ਕੋਈ ਕਾਨੂੰਨ ਦੇ ਤਹਿਤ ਇਹਨਾਂ ਨੂੰ ਵੀ ਟਰੱਕ ਚੋਂ ਲਾ ਦੇਣ, ਕਿਉਂਕਿ ਰੋਜੀ ਰੋਟੀ ਦਾ ਸਵਾਲ ਹੈਗਾ ਜੀ।
ਹਾਂਜੀ। ਨਹੀਂ ਬਿਲ ਜੀ ਜੀ
ਰੋਜੀ ਤੇ ਅ, ਕਹਿੰਦੇ ਹੁੰਦੇ ਸੀ ਆਪਣੇ ਕਿ ਅ, ਕਿਸੇ ਦੇ ਧੀ ਪੁੱਤ ਨੂੰ ਰੋਜੀ ਤੇ ਲਾਇਆ ਜਾਂਦਾ, ਹਟਾਇਆ ਨਹੀਂ ਜਾਂਦਾ। ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਅ, ਜੇਕਰ ਕਿਸੇ ਦੇ ਧੀ ਪੁੱਤ ਨੂੰ ਤੁਸੀਂ ਰੋਜੀ ਤੇ ਲਾ ਦਿੰਦੇ ਹੋ ਤੇ ਇਹ ਤੋਂ ਵੱਡਾ ਪੁੰਨ ਕੋਈ ਨਹੀਂ ਹੈ।
ਬਿਲਕੁਲ ਬਿਲਕੁਲ।
ਇਹਦੀ ਅਸੀਂ ਅਰਦਾਸ ਤੇ ਦੁਆ ਕਰਦੇ ਹਾਂ। ਬਾਕੀ ਦੇਖਦੇ ਹਾਂ ਭਾਜੀ ਕਿ ਆ ਮਿਡ ਟਰਮ ਆਉਣ ਵਾਲੀ ਹੈ, ਸ਼ਾਇਦ ਟਰੰਪ ਸਾਹਿਬ ਨੂੰ ਕੋਈ ਮੋੜਾ ਉੱਥੋਂ ਵੱਜੇ, ਕੋਈ ਸੱਟ ਵੱਜੇ ਤੇ ਸ਼ਾਇਦ ਇਹ ਦੁਬਾਰਾ ਜਿਹੜੇ ਹੈ ਇਹ- ਇਹਨਾਂ ਚੀਜ਼ਾਂ ਤੋਂ ਵਾਪਸ ਪਰਤਣ ਤੇ ਸਾਰਾ ਕੁਝ ਠੀਕ ਠਾਕ ਹੋਵੇ ਜੀ।
ਨਹੀਂ ਬਿਲਕੁਲ ਜੀ, ਜੇ ਪਰ ਮੈਂ ਕਹਿੰਦਾ ਚਲੋ ਉਸ ਬਾਕੀ ਕਹਿੰਦੇ ਨਾ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਦੀ ਖਾਲੀ ਨਹੀਂ ਜਾਂਦੀ, ਉਹ ਬੜਾ ਬੇਅੰਤ ਆ। ਪਰ ਜੇ ਚਲੋ ਜੇ ਇਨ ਕੇਸ ਕਦੀ ਜੇ ਸਾਨੂੰ ਮੌਕਾ ਮਿਲਦਾ ਆ, ਤੇ ਮੈਂ ਇਹ ਆਪਣੇ ਡਰਾਈਵਰ ਵੀਰਾਂ ਨੂੰ ਵੀ ਜਾਂ ਕੰਪਨੀਆਂ ਨੂੰ ਵੀ ਕਹਾਂਗਾ ਕਿ ਅਸੀਂ ਕਹਿੰਦੇ ਨਾ ਵੀ ਆਪਣਾ ਕਹਿੰਦਾ ਵੀ ਪਹਿਲੇ ਸਟੇਟ ਸਾਫ਼ ਕਰਨ ਲਈ ਪਹਿਲੇ ਆਪਣਾ ਮੁਹੱਲਾ ਸਾਫ਼ ਕਰੋ, ਘਰ ਸਾਫ਼ ਕਰੋ ਉੱਥੋਂ ਨਾ। ਤਾਂ ਅਸੀਂ ਵੀ ਜੇ ਸਾਨੂੰ ਜ਼ਿੰਦਗੀ 'ਚ ਅੱਗੇ ਜੇ ਚਲੋ ਜੇ ਇੱਕ ਮੌਕਾ ਮਿਲਦਾ ਆ ਦੁਬਾਰਾ ਟਰੱਕ ਚਲਾਉਣ ਦਾ, ਤੇ ਅਸੀਂ ਵੀ ਆਪਣੇ ਵੀਰ ਭਰਾ ਜਿਹੜੇ, ਮੈਂ ਇਹੀ ਰਿਕੁਐਸਟ ਕਰੂੰਗਾ ਕਿ ਚੰਗੀ ਤਰ੍ਹਾਂ ਚਲਾਓ, ਵਧੀਆ ਆਪਣਾ ਸਟੈਂਡਰਡ ਰੱਖੋ, ਵਧੀਆ ਸੋਹਣਾ ਖਾਓ ਪਾਓ, ਜੋ ਵੀ ਤੁਸੀਂ ਟਰੱਕ ਚਲਾਉਣਾ ਆ ਡੀਸੈਂਟ ਵੇ ਨਾਲ ਚਲਾਓ, ਤੇ ਜਿਹੜਾ ਕਦੀ ਆਉਣ ਵਾਲੀ ਸਰਕਾਰਾਂ ਨੂੰ ਜਾਂ ਕਿਸੇ ਨੂੰ ਅਸੀਂ ਮੌਕਾ ਨਾ ਦਈਏ, ਚਾਹੇ ਉਹ ਕੰਪਨੀ ਆ, ਚਾਹੇ ਉਹ ਡਰਾਈਵਰ ਆ, ਚਾਹੇ ਉਹ ਕੋਈ ਵੀ ਹੈ।
ਬਿਲਕੁਲ।
ਤੇ ਵੀਰ ਭਰਾ ਸਾਰੇ ਚਲੋ ਚੜ੍ਹਦੀ ਕਲਾ 'ਚ ਰਹਿਣ, ਤੇ ਬਾਕੀ ਰੱਬ ਆ, ਅਰਦਾਸ ਕਰਦੇ ਆ, ਕਹਿੰਦੇ ਉਹਦੇ ਘਰੇ ਦੇਰ ਆ ਅੰਧੇਰ ਨਹੀਂ, ਬਾਕੀ ਪ੍ਰਮਾਤਮਾ ਮੇਰੇ ਸਾਰੇ ਵੀਰਾਂ ਤੇ ਮਿਹਰ ਕਰਨ।
ਜੀ ਬਿਲਕੁਲ ਜੀ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਜਿਹੜੇ ਵੀ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਇੰਗਲੈਂਡ ਦੇ ਵਿੱਚ ਘਾਹ ਘੱਤ ਕੇ ਸਾਡੇ ਵੀਰ ਕਮਾਈਆਂ ਕਰਨ ਦੇ ਲਈ ਆਏ ਨੇ, ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਹਦੀ ਅਸੀਂ ਆਸ ਤੇ ਦੁਆ ਕਰਦੇ ਹਾਂ ਤੇ ਦੁਬਾਰਾ ਤੋਂ ਅਨੁਕੂਲ ਜਿਹੜੀ ਸਥਿਤੀ ਹੈ ਉਹ ਬਣੇ, ਸਾਰਥਿਕ ਜਿਹੜੇ ਨਤੀਜੇ ਇਸ ਚੀਜ਼ ਦੇ ਨਿਕਲਣ, ਇਹਦੀ ਅਸੀਂ ਦੁਆ ਕਰਦੇ ਹਾਂ। ਬਹੁਤ ਬਹੁਤ ਧੰਨਵਾਦ ਭਾਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ।
Thank you ਜੀ, thank you.